ਪਾਸੇ ਭਲਵਾਨਾਂ ਦੀ ਜਿਹੜੀ ਕੁਸ਼ਤੀ ਹੋ ਰਹੀ ਹੈ ਖੇਡ ਗਰਾਊਂਡ ਦੇ ਵਿੱਚ, ਬਾਈ ਬਣ ਕੇ ਉਸ ਤੋਂ ਬਾਅਦ ਆ ਜਾ।
ਕਰਤਾ ਸੀ ਨਾ ਉਹੀ ਕੰਮ।
ਪੈਪ ਦਾ ਮੁਕਾਬਲਾ ਤੇ ਖੁੱਲੇ ਸੱਦੇ ਆ, ਕੋਈ ਵੀ ਚੜ ਸਕਦਾ।
ਆਹ ਬਾਈ ਚੜ੍ਹਨ ਲੱਗਿਆ।
ਟਾਈਮ ਨੋਟ ਕੀਤਾ ਜਾਵੇ।
ਪੁਲ ਦੇ ਤੇ ਗਲੀਸ ਲਾਇਆ ਗਿਆ।
ਚੱਲ ਚੱਲ, ਲੈ ਗਿਆ, ਲੈ ਗਿਆ, ਲੈ ਗਿਆ,
ਕੋਈ ਨਾ, ਇਹ ਪਹਿਲੀ ਟਰਾਈ ਆਏ ਤਾਂ
ਲੈ ਗਿਆ,
ਦੱਬ ਲਿਆ ਕੰਮ।
ਲੈ ਗਿਆ।
ਗਲੀਸ ਵੀ ਧੁਰ ਤੱਕ ਲਾਇਆ ਹੋਇਆ। ਗਲੀਸ ਨਾਲ ਨਵਾਤੇ ਸੀ।
ਲਓ ਜੀ, ਉਧਰ ਕਹਿੰਦੇ ਕਰਮ ਪੱਟੀ ਦੀ ਟੀਮ ਜਿਹੜੀ ਬਰਾਬਰੀ ਕਰ ਗਈ, ਇੱਕ ਇੱਕ ਦੀ ਬਰਾਬਰੀ ਹੋ ਗਈ ਆ। ਮੁੰਡੇ ਕਰਮ ਪੱਟੀ ਵਾਲੇ ਜਿਹੜੀ ਬਰਾਬਰੀ ਕਰ ਗਏ।
ਇੱਕ ਗੋਲ ਦੀ ਬਰਾਬਰੀ।
ਤੇ ਉਧਰ ਸਾਡੇ ਦਰਮਿਆਨ ਸਾਡੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਪ੍ਰੇਮ ਕੁਮਾਰ ਜੀ ਵਾਨੀਆ ਸਾਹਿਬ, ਉਹ ਵੀ ਸਾਡੇ ਦਰਮਿਆਨ ਜਿਹੜੇ ਉਚੇਚੇ ਤੌਰ ਤੇ ਪਹੁੰਚ ਚੁੱਕੇ ਆ। ਜਿਹੜੇ ਟੀਮਾਂ ਕਹਿੰਦੇ ਬਰਾਬਰੀ ਤੇ ਹੋ ਗਈ ਇੱਕ ਇੱਕ ਦੀ। ਤੇ ਉਧਰ।
ਦੌੜ ਹੋਊਗੀ, ਜਿਹਨੇ ਭਾਗ ਲੈਣਾ ਨਾਲ ਲਿਖਾ ਦਿਓ ਤੇ ਜਿਹਨਾਂ ਨੇ ਕੁੱਕੜ ਫੜਨਾ ਉਹ ਵੀ ਨਾਲ ਲਿਖਾ ਦਿਓ।
ਇਹ ਟਰਾਲੀ ਬੈਗ ਦੇ ਕਲੀ ਪਾਈ ਜਾ ਰਹੀ ਆ। ਟਰੈਕ ਬਣ ਗਿਆ।
ਬੂਟਾ ਸਿੰਘ ਟਾਹਲੀ ਵਾਲੇ ਜੱਟਾਂ ਤੋਂ ਆ ਗਿਆ।
ਮੇਰਾ ਨਾਂ ਕਾਹਨੂੰ ਬੋਲੀ ਜਾਂਦਾ।
ਭਰਾ ਬਣ ਕੇ ਜਿਹਦੀ ਡਿਊਟੀ ਨਹੀਂ ਗੀ ਗਰਾਊਂਡ ਦੇ ਵਿੱਚ, ਆਪਾਂ ਗਰਾਊਂਡ ਜਿਹੜਾ ਕਲੀਅਰ ਕਰ, ਕਿਉਂਕਿ ਗੇਮ ਕੋਈ ਵੀ ਆ ਉਹਦੇ ਹਾ- ਉਹਦੇ ਵਿੱਚ ਹਾਰਨ ਦਾ। ਸੋ ਦੋਨਾਂ ਟੀਮਾਂ ਨੂੰ ਬਹੁਤ ਬਹੁਤ ਵਧਾਈ ਆ। ਰਨਰ ਅਪ ਟੀਮ ਆਪਣਾ ਪ੍ਰਾਈਜ਼ ਲੈ ਜੇ ਜੀ। ਸੋ ਉਧਰਲੇ ਪਾਸੇ ਭਲਵਾਨਾਂ ਦੀ ਵੀ ਕੁਸ਼ਤੀ ਹੋ ਰਹੀ ਆ, ਭਲਵਾਨਾਂ ਦੇ ਨਾਂ ਤੇ ਵੀ ਤਾੜੀ ਮਾਰ ਦਿਓ ਜ਼ੋਰਦਾਰ। ਬਹੁਤ ਵਧੀਆ ਮੁਕਾਬਲੇ ਖੇਡੇ ਜਾ ਰਹੇ ਆ। ਸਾਡੀ ਜੋ ਪ੍ਰਬੰਧਕ ਕਮੇਟੀ, ਸਾਡੇ ਹੈਪੀ ਸੰਧੂ ਜੀ, ਜਿਨ੍ਹਾਂ ਵੱਲੋਂ ਲੜਕੀਆਂ ਦੀਆਂ ਟੀਮਾਂ ਨੂੰ ਇਨਾਮ ਜਿਹੜੇ ਤਕਸੀਮ ਕੀਤੇ ਜਾ ਰਹੇ ਆ, ਵਿਸ਼ੇਸ਼ ਤੌਰ ਤੇ ਪੁੱਜੇ ਆ ਪੀਏ ਐਮਐਲਏ ਗੋਲਡੀ ਜਲਾਲਾਬਾਦ।
ਆਓ ਜੀ, ਦੋਨਾਂ ਟੀਮਾਂ ਨੂੰ ਆਪਾਂ ਪ੍ਰਾਈਜ਼ ਦੇਤੇ। ਇਸ ਤੋਂ ਬਾਅਦ ਆਪਾਂ ਟਰਾਲੀ ਬੈਕ ਮੁਕਾਬਲਿਆਂ ਦਾ ਜਿਹੜਾ ਟਰੈਕ ਤਿਆਰ ਕਰ ਲਈਏ ਜੀ। ਸੋ ਮੈਂ ਬੇਨਤੀ ਕਰੂੰਗਾ ਸਾਡੇ ਦਿਲਬਾਗ ਸਿੰਘ ਜੀ ਗਰੇਵਾਲ, ਦੋਨਾਂ ਟੀਮਾਂ ਲਈ ਆਪਾਂ ਤਾੜੀ ਮਾਰ ਦਿਓ ਇੱਕ ਵਾਰੀ ਫੇਰ, ਕਿਉਂਕਿ ਕੋਈ ਗੱਲ ਨਹੀਂ, ਜੇ ਕੋਈ ਜਿੱਤ ਕੇ ਜਾਂਦਾ, ਕੋਈ ਸਿੱਖ ਕੇ ਜਾਂਦਾ। ਸੋ ਆਪਾਂ ਟਰੈਕ ਜਿਹੜਾ ਤਿਆਰ ਕਰ ਲਈਏ ਜੀ। ਟਰਾਲੀ ਬੈਕ ਮੁਕਾਬਲੇ ਇਸ ਤੋਂ ਬਾਅਦ ਕਰਵਾਏ ਜਾਣਗੇ। ਸੋ ਉਧਰਲੇ ਪਾਸੇ ਭਲਵਾਨਾਂ ਦੀ ਜਿਹੜੀ ਕੁਸ਼ਤੀ ਹੋ ਰਹੀ ਹੈ ਖੇਡ ਗਰਾਊਂਡ ਦੇ ਵਿੱਚ। ਬਾਈ ਬਣ ਕੇ ਆ ਸਟੇਜ ਤੋਂ ਗਰਾਊਂਡ ਕਲੀਅਰ ਕਰ ਦਿਓ ਯਾਰ। ਜਿਹੜੇ ਭਰਾ ਸਟੇਜ ਦੇ ਸਾਹਮਣੇ ਖੜੇ ਆ, ਬਾਈ ਬਣ ਕੇ ਉਧਰ ਪਿਛਲੇ ਪਾਸੇ ਹੋ ਜਾਓ ਯਾਰ। ਬਹੁਤ ਬਹੁਤ ਮਿਹਰਬਾਨੀ। ਹੋਰ ਕੀ, ਉਧਰ ਪਿੱਛੇ ਬੈਠੇ ਆ ਬਈ, ਉਹਨਾਂ ਨੂੰ ਦਿੱਕਤ ਆ ਰਹੀ ਹੈ ਦੇਖਣ ਦੇ ਵਿੱਚ। ਮੈਂ ਬਾਉਂਸਰ ਭਰਾਵਾਂ ਨੂੰ ਬੇਨਤੀ ਕਰੂੰਗਾ ਸਟੇਜ ਤੋਂ ਸਾਈਡ ਤੇ ਕਰਾ ਦਈਏ ਜੀ ਆਪਾਂ। ਆਓ ਜੀ ਦਿਲਬਾਗ ਸਿੰਘ ਜੀ।
ਹੈਲੋ ਹੈਲੋ ਬਾਈ ਜੀ, ਹੱਥ ਬੰਨ੍ਹ ਕੇ ਬੇਨਤੀ ਆ, ਅੱਗੋਂ ਮਾੜਾ ਮਾੜਾ ਪਾਸੇ ਹੋ ਜਾਓ ਵੀਰੇ। ਬਾਈ ਜੀ, ਇਹਨਾਂ ਨੂੰ ਬਹਾ ਦਿਓ ਮਾੜਾ ਜੀ। ਬਾਈ ਜਨਾਬ ਜੀ, ਇਹਨਾਂ ਨੂੰ ਬਹਾ ਦਿਓ, ਅੱਗੋਂ ਪਾਸੇ ਹੋ ਜਾਓ ਵੀਰ ਜੀ, ਚਾਚਾ ਮਿੱਠੂ ਜੀ।
Gagan J C B operator, Gagan J C B operator ਬਾਈ ਬਣ ਕੇ ਸੰਪਰਕ ਬਣਾਵੇ ਸਟੇਜ ਤੇ। ਆਪਾਂ ਟਰਾਲੀ ਬੈਕ ਮੁਕਾਬਲਿਆਂ ਦਾ ਵੀਰੇ ਟਰੈਕ ਤਿਆਰ ਕਰਨਾ। ਇੱਕ ਲਾਈਨ ਤਾਂ ਆਪਣੇ ਕੋਲੇ ਵੱਜੀ ਹੋਈ ਆ ਤੇ ਦੂਸਰੀ ਲਾਈਨ ਹੀ ਆਪਾਂ ਜਿਹੜੀ ਫਾਈਨਲ ਤੋਂ ਬਾਅਦ।
ਏ ਚੱਲ ਚੱਲ ਚੱਲ। ਇਹ ਲੱਗੀ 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 ਨੇ ਆ ਲੱਗੀ।
ਲਓ ਜੀ, ਆ ਗੁਰਪ੍ਰੀਤ ਪਹਿਲਵਾਨ ਹੈ ਫਾਜ਼ਿਲਕਾ ਦਾ। ਆ ਮੁੰਡੇ ਦਾ ਪਹਿਲਵਾਨੀ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਆ। ਅਕਸਰ ਹੀ ਇਹ ਮੁੰਡਾ ਚੈਲੰਜ ਕਰਦਾ ਵੀ ਮੇਰੇ ਨਾਲ ਜਿਹੜਾ ਮਰਜ਼ੀ ਆ ਜੇ। ਬਹੁਤ ਵਧੀਆ ਕੁਸ਼ਤੀ ਮੁੰਡਿਆਂ ਨੇ ਲੜੀ ਆ ਤੇ ਮੈਂ ਬੇਨਤੀ ਕਰੂੰਗਾ ਇਹਨਾਂ ਪਹਿਲਵਾਨਾਂ ਦਾ ਵੀ ਮਾਣ ਤੇ ਸਨਮਾਨ ਜ਼ਰੂਰ ਕੀਤਾ ਜਾਵੇ, ਕਿਉਂਕਿ ਜਿਹੜੇ ਪਿੰਡ ਦੇ ਵਿੱਚ ਪਹਿਲਵਾਨ ਘੁਲ ਜਾਂਦੇ ਆ ਤੇ ਉਹ ਪਿੰਡ ਵੀ ਰੱਬ ਦੀਆਂ ਮਿਹਰਾਂ ਰਹਿੰਦੀਆਂ ਨੇ, ਬਰਕਤਾਂ ਰਹਿੰਦੀਆਂ ਨੇ। ਮੈਂ ਬੇਨਤੀ ਕਰੂੰਗਾ ਦਰਸ਼ਕਾਂ ਅੱਗੇ, ਆ ਜਾਓ ਓ ਯਾਰ, ਆ ਜਾਓ। ਬੈਸਟ ਸਕੋਰਰ ਖੁਸ਼ਕਰਨ ਕਰਮਪਟੀ।
ਆ ਨਵਾਂ ਮੁੰਡਾ
ਇਸ ਤੋਂ ਬਾਅਦ ਗੁਰਵਿੰਦਰ ਗਰੇਵਾਲ ਤਿਆਰ ਰਵੇ। ਗੁਰਵਿੰਦਰ ਗਰੇਵਾਲ।
ਦੇਖੀ ਬੱਚੀ ਮਾੜਾ
ਬੈਸਟ ਸਟੈਪਰ ਆਕਾਸ਼ ਕਰਮਪਟੀ। ਏ ਆ ਚੱਕ, ਆ ਚੱਕ, ਆ ਵੀ ਮੁੰਡੇ ਨੇ ਕਹਿੰਦੇ ਸਫਲ ਸਫਲ, ਆ ਵੀ ਮੁੰਡਾ ਕਹਿੰਦੇ ਸਫਲ ਹੋ ਗਿਆ। ਹਾਂਜੀ, ਹੁਣ ਆਪਾਂ ਦਰਸ਼ਕਾਂ ਨੂੰ ਪੁੱਛਣਾ ਚਾਹੁੰਦੇ ਹਾਂ, ਬੈਸਟ ਪਲੇਅਰ ਕਿਹਨੂੰ ਚਾਹੀਦਾ?
ਨਹੀਂ ਜੀ, ਇਹ ਸਾਡੀ ਗਲਤ ਹੈ। ਆਕਾਸ਼ ਕਰਮਪੱਟੀ, ਓਵਰਆਲ ਬੈਸਟ ਪਲੇਅਰ ਟਾਹਲੀ ਵਾਲਾ ਟੂਰਨਾਮੈਂਟ।
ਆਇਓ ਜੀ ਗੁਰਵਿੰਦਰ ਗਰੇਵਾਲ, ਹੱਥ ਖੜਾ ਕਰ ਦਿਓ ਗੁਰਵਿੰਦਰ ਗਰੇਵਾਲ।